ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਸਵੇਰ ਦਾ ਵੇਲਾ ਸੀ, ਮਾਨਵੀ ਸਕੂਲ ਜਾਣ ਨੂੰ ਤਿਆਰ ਹੋ ਰਹੀ ਸੀ। ਉਸ ਦੀ ਮਾਂ ਉਸ ਲਈ ਚਾਹ ਦਾ ਗਲਾਸ ਰੱਖ ਕੇ ਜਾਂਦੀ ਜਾਂਦੀ ਗੁੱਸੇ ਵਿੱਚ ਉਸ ਨੂੰ ਕਹਿਣ ਲੱਗੀ, "ਕੋਈ ਲੋੜ ਨਹੀਂ ਸਕੂਲ ਜਾਣ ਦੀ, ਚੁੱਪ ਕਰਕੇ ਬਹਿ ਜਾ ਘਰ ਕੁੜੀਏ।" ਇਹ ਲਫ਼ਜ਼ ਸੁਣ ਕੇ ਮਾਨਵੀ ਥੋੜ੍ਹੀ ਘਬਰਾ ਗਈ ਤੇ ਝੱਟ ਕਮਰੇ ਵਿੱਚੋਂ ਬਾਹਰ ਜਾਂਦੀ ਮਾਂ ਨੂੰ ਪਿੱਛੋਂ ਹੀ ਉੱਚੀ ਦੇਣੇ ਪੁੱਛਣ ਲੱਗੀ, "ਪਰ ਮਾਤਾ ਕਿਉਂ? ਕਿਉਂ ਨਾ ਜਾਵਾਂ ਸਕੂਲ? ਮਸਾਂ ਤਾਂ ਨੌਕਰੀ ਮਿਲੀ ਆ ਮੈਨੂੰ।" "ਬੱਸ ਮੈਂ ਕਹਿ ਤਾ ਨਾ, ਤੂੰ ਆਹ ਕੱਪੜੇ ਬਦਲ ਕੇ ਆ ਕੇ ਰਸੋਈ ਵਿੱਚ ਮੇਰਾ ਹੱਥ ਵਟਾ, ਚਾਹ ਪੀ ਲਈਂ ਨਾਲੇ।" "ਮਾਤਾ, ਹੋਇਆ ਕੀ ਐ, ਇਹ ਤਾਂ ਦੱਸੋ? ਕਿਉਂ ਨਾ ਜਾਵਾਂ?" ਮਾਨਵੀ ਨੇ ਸਵੇਰੇ-ਸਵੇਰੇ ਗੁੱਸੇ ਵਿੱਚ ਆਈ ਆਪਣੀ ਮਾਂ ਤੋਂ ਗੁੱਸੇ ਦਾ ਤੇ ਸਕੂਲ ਨਾ ਜਾਣ ਦਾ ਕਾਰਨ ਪੁੱਛਿਆ। ਦਰਅਸਲ ਰਾਤ ਨੂੰ ਕਈ ਵਾਰ 11-12 ਵਜੇ ਦੇ ਕਰੀਬ ਮਾਨਵੀ ਦੇ ਕਮਰੇ ਵਿੱਚੋਂ ਉਸਦੇ ਉੱਚੀ-ਉੱਚੀ ਹੱਸਣ ਦੀਆਂ ਆਵਾਜ਼ਾਂ ਉਸਦੀ ਮਾਂ ਨੇ ਸੁਣੀਆਂ ਅਤੇ 2-3 ਦਿਨ ਪਹਿਲਾਂ ਹੀ ਮਾਤਾ ਨੇ ਮਾਨਵੀ ਨੂੰ ਬਾਜ਼ਾਰ ਵਿੱਚ ਮੋਟਰਸਾਈਕਲ 'ਤੇ ਕਿਸੇ ਮੁੰਡੇ ਨਾਲ ਘੁੰਮਦੇ ਦੇਖਿਆ ਸੀ। ਇਸ ਕਰਕੇ ਮਾਨਵੀ ਦੀ ਮਾਂ ਨੂੰ ਉਸ ਉੱਤੇ ਸ਼ੱਕ ਸੀ ਕਿ ਜ਼ਰੂਰ ਉਹ ਰੋਜ਼ ਰਾਤ ਨੂੰ ਕਿਸੇ ਮੁੰਡੇ ਨਾਲ ਗੱਲਾਂ ਕਰਦੀ ਐ। ਮਾਨਵੀ ਦੀ ਮਾਂ ਨੂੰ ਇਹ ਵੀ ਲੱਗਦਾ ਸੀ ਕਿ ਉਹ ਮੁੰਡਾ ਵੀ ਉਸੇ ਸਕੂਲ ਵਿੱਚ ਪੜ੍ਹਾਉਂਦਾ ਹੈ ਜਿਸ ਵਿੱਚ ਉਹ ਪੜ੍ਹਾਉਂਦੀ ਹੈ। ਬਸ ਇਸੇ ਗੱਲੋਂ ਉਸਦੀ ਮਾਂ ਉਸਨੂੰ ਸਕੂਲ ਜਾਣ ਤੋਂ ਇਨਕਾਰ ਕਰ ਰਹੀ ਸੀ। ਪਰ ਮਾਨਵੀ ਨੂੰ ਇਸ ਗੱਲ ਦਾ ਕੋਈ ਅੰਦਾਜ਼ਾ ਨਹੀਂ ਸੀ ਕਿ ਕਿਉਂ ਉਸਦੀ ਮਾਂ ਇਸ ਤਰ੍ਹਾਂ ਸਵੇਰੇ-ਸਵੇਰੇ ਉਸਦੇ ਸਕੂਲ ਜਾਣ 'ਤੇ ਰੋਕ ਲਗਾਉਣ ਲੱਗੀ। ਮਾਨਵੀ ਦੇ ਪਰਿਵਾਰ ਵਿੱਚ ਚਾਰ ਜੀਅ ਸਨ। ਮਾਨਵੀ, ਉਸਦਾ ਛੋਟਾ ਭਰਾ ਤੇ ਉਸਦਾ ਪਿਤਾ ਤੇ ਮਾਤਾ। ਪਿਤਾ ਖੇਤਾਂ ਵਿੱਚ ਕੰਮ ਕਰਦਾ ਸੀ। ਮਾਨਵੀ ਨੂੰ ਇਸ ਮਹੀਨੇ ਹੀ ਨਵੀਂ-ਨਵੀਂ ਸਕੂਲ ਵਿੱਚ ਟੀਚਰ ਦੀ ਨੌਕਰੀ ਮਿਲੀ ਸੀ। ਛੋਟੇ ਅਜੇ ਅੱਠਵੀਂ ਜਮਾਤ ਵਿੱਚ ਪੜ੍ਹਦਾ ਸੀ। ਘਰ ਵਿੱਚ ਜ਼ਿਆਦਾ ਮਾਨਵੀ ਦੀ ਮਾਂ ਦੀ ਚੱਲਦੀ ਸੀ। ਕੋਈ ਵੀ ਫੈਸਲਾ ਲੈਣਾ ਹੋਵੇ ਤਾਂ ਮਾਂ ਤੋਂ ਬਿਨਾਂ ਕਿਸੇ ਦੀ ਗੱਲ ਨਹੀਂ ਮੰਨੀ ਜਾਂਦੀ ਸੀ। ਉਸਦੇ ਪਿਤਾ ਦੀ ਵੀ ਨਹੀਂ। ਮਾਨਵੀ ਦੀ ਮਾਂ ਅਨਪੜ੍ਹ ਔਰਤ ਸੀ। ਮਾਤਾ ਨੂੰ ਫਿਕਰ ਸੀ ਬਸ ਆਪਣਾ ਤੇ ਲੋਕ ਕੀ ਕਹਿੰਦੇ ਨੇ ਇਸ ਗੱਲ ਦਾ। ਮਾਂ ਦੇ ਨਾ ਕਹਿਣ ਦੇ ਬਾਵਜੂਦ ਵੀ ਮਾਨਵੀ ਸਕੂਲ ਜਾਣ ਲਈ ਤਿਆਰ ਹੋ ਗਈ, ਪਰ ਉਸਦੀ ਮਾਂ ਨੇ ਉਸਨੂੰ ਫਿਰ ਤੋਂ ਰੋਕਿਆ। ਇਸ ਵਾਰ ਉਸਦੀ ਮਾਂ ਨੂੰ ਪਹਿਲਾਂ ਨਾਲੋਂ ਜ਼ਿਆਦਾ ਗੁੱਸਾ ਆਇਆ ਹੋਇਆ ਸੀ। ਮਾਨਵੀ ਦੇ ਮੋਢੇ ਟੰਗਿਆ ਪਰਸ ਪਿੱਛੋਂ ਖਿੱਚ ਕੇ ਪਰ੍ਹਾਂ ਵਗਾਹ ਮਾਰਿਆ ਤੇ ਮਾਨਵੀ ਨੂੰ ਕਿਹਾ, "ਤੈਨੂੰ ਸੁਣਿਆ ਨਹੀਂ ਕੁੜੀਏ, ਤੂੰ ਫੇਰ ਆਹ ਪਰਸ ਜਿਹਾ ਚੱਕ ਕੇ ਤੁਰ ਪਈ। ਬਹਿ ਜਾ ਘਰੇ ਟਿਕ ਕੇ, ਤੈਨੂੰ ਕਹਿ ਤਾ ਨਾ, ਨਹੀਂ ਜਾਣਾ ਹੁਣ ਤੋਂ ਸਕੂਲ।" ਮਾਂ ਦਾ ਇੰਨਾ ਗੁੱਸਾ ਪਹਿਲਾਂ ਕਦੇ ਨਹੀਂ ਸੀ ਦੇਖਿਆ ਮਾਨਵੀ ਨੇ। ਇਹ ਸਭ ਦੇਖ ਮਾਨਵੀ ਘਬਰਾ ਗਈ। ਉਸਦੀ ਮਾਂ ਨੇ ਉਸਨੂੰ ਬਾਂਹ ਤੋਂ ਫੜ ਕਮਰੇ ਵਿੱਚ ਲਿਜਾ ਕੇ ਬੰਦ ਕਰ ਦਿੱਤਾ। ਮਾਨਵੀ ਰੋਣ ਲੱਗ ਗਈ। ਕਿੰਨੀ ਵਾਰ ਮਾਨਵੀ ਨੇ ਮਾਤਾ ਤੋਂ ਇਸ ਸਭ ਦਾ ਕਾਰਨ ਪੁੱਛਿਆ, ਪਰ ਉਸਦੀ ਮਾਂ ਨੇ ਉਸਨੂੰ ਕੁਝ ਵੀ ਨਾ ਦੱਸਦੇ ਹੋਏ ਕਮਰੇ ਵਿੱਚ ਬੰਦ ਕਰ ਦਿੱਤਾ ਅਤੇ ਆਪ ਉਹ ਘਰ ਦਾ ਕੰਮ ਕਰਨ ਵਿੱਚ ਮਸਰੂਫ਼ ਹੋ ਗਈ। ਦੁਪਹਿਰ ਹੋਣ ਤੱਕ ਮਾਨਵੀ ਕਮਰੇ ਵਿੱਚ ਹੀ ਬੰਦ ਸੀ।
ਉਸ ਦਾ ਰੋ-ਰੋ ਬੁਰਾ ਹਾਲ ਹੋ ਚੁੱਕਾ ਸੀ। ਉਸ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਇਹ ਅਚਾਨਕ ਉਸ ਨਾਲ ਏਦਾਂ ਦਾ ਵਰਤਾਅ ਕਿਉਂ ਹੋਇਆ। ਮਾਨਵੀ ਨੂੰ ਥੋੜ੍ਹਾ-ਥੋੜ੍ਹਾ ਸ਼ੱਕ ਹੋਇਆ ਕਿ ਸ਼ਾਇਦ ਮਾਂ ਨੂੰ ਸੁੱਖੀ ਬਾਰੇ ਪਤਾ ਲੱਗ ਗਿਆ ਹੋਵੇਗਾ। ਮਾਨਵੀ ਸੋਚਾਂ ਵਿੱਚ ਡੁੱਬੀ ਭੁੱਖੀ-ਭਾਣੀ ਦੁਪਹਿਰ ਤੱਕ ਕਮਰੇ ਵਿੱਚ ਬੰਦ ਪਈ ਰਹੀ। ਉਸ ਦਾ ਫੋਨ ਵੀ ਪਰਸ ਵਿੱਚ ਸੀ, ਜੋ ਉਸ ਦੀ ਮਾਂ ਨੇ ਸਵੇਰੇ ਚੁੱਕ ਕੇ ਅਲਮਾਰੀ ਵਿੱਚ ਰੱਖ ਦਿੱਤਾ ਤੇ ਅਲਮਾਰੀ ਨੂੰ ਜਿੰਦਰਾ ਲਗਾ ਦਿੱਤਾ ਸੀ। ਦੁਪਹਿਰ ਨੂੰ ਉਸ ਦੀ ਮਾਂ ਜਦੋਂ ਕੰਮ-ਕਾਰ ਨਿਬੇੜ ਕਮਰੇ ਵਿੱਚ ਆਈ ਤਾਂ ਮਾਨਵੀ ਸੁੱਤੀ ਪਈ ਸੀ। ਕਮਰੇ ਵਿੱਚ ਆ ਕੇ ਉਸ ਦੀ ਮਾਂ ਨੇ ਉਸ ਨੂੰ ਉਠਾਇਆ ਤੇ ਰੋਟੀ ਦਿੱਤੀ। ਮਾਨਵੀ ਦਾ ਪਿੰਡਾ ਪੂਰਾ ਗਰਮ ਹੋਇਆ ਪਿਆ ਸੀ, ਸ਼ਾਇਦ ਬੁਖਾਰ ਹੋ ਗਿਆ ਸੀ। ਪਰ ਉਸ ਦੀ ਮਾਂ ਨੇ ਅਣਦੇਖਾ ਕਰ ਉਸ ਨੂੰ ਖਾਣਾ ਦੇ ਕੇ ਖਾਣ ਲਈ ਕਿਹਾ ਅਤੇ ਫਿਰ ਬਾਹਰ ਵਾਲਾ ਕੁੰਡਾ ਲਗਾ ਦਿੱਤਾ। ਮਾਨਵੀ ਬਿਨਾਂ ਕੁਝ ਖਾਧੇ ਉਸੇ ਤਰ੍ਹਾਂ ਸੌਂ ਗਈ ਤੇ ਖਾਣਾ ਏਦਾਂ ਹੀ ਪਿਆ ਰਹਿ ਗਿਆ। ਰਾਤ ਨੂੰ ਫਿਰ ਉਸ ਦੀ ਮਾਂ ਨੇ ਉਸ ਨੂੰ ਖਾਣਾ ਦੇਣ ਲਈ ਕਮਰੇ ਦਾ ਬੂਹਾ ਖੋਲ੍ਹਿਆ ਤਾਂ ਦੇਖਿਆ ਪਹਿਲਾਂ ਵਾਲਾ ਖਾਣਾ ਵੀ ਉਸੇ ਤਰ੍ਹਾਂ ਪਿਆ ਸੀ। ਇਸ ਵਾਰ ਮਾਨਵੀ ਦੀ ਮਾਂ ਨੇ ਥੋੜ੍ਹੀ ਨਰਮਾਈ ਦਿਖਾਈ ਤੇ ਉਸ ਕੋਲ ਆ ਕੇ ਬੈਠੀ ਤੇ ਉਸ ਨੂੰ ਪਿਆਰ ਨਾਲ ਉਠਾਉਂਦੇ ਹੋਏ ਕਿਹਾ, "ਉੱਠ ਪੁੱਤ, ਰੋਟੀ ਖਾ ਲੈ। ਦੁਪਹਿਰ ਵਾਲੀ ਵੀ ਓਦਾਂ ਛੱਡੀ ਪਈ ਐ।" ਮਾਨਵੀ ਉੱਠ ਆਪਣੀ ਮਾਂ ਨੂੰ ਗਲਵੱਕੜੀ ਪਾ ਰੋਣ ਲੱਗੀ। ਰੋਂਦੇ-ਰੋਂਦੇ ਪੁੱਛਿਆ, "ਅੰਮੀ, ਏਦਾਂ ਕਿਉਂ ਕਰ ਰਹੀ ਤੂੰ ਮੇਰੇ ਨਾਲ?" ਇਸ ਵਾਰ ਮਾਨਵੀ ਦੀ ਮਾਂ ਨੇ ਉਸ ਨੂੰ ਪਿਆਰ ਨਾਲ ਸਮਝਾਉਂਦੇ ਹੋਏ ਕਿਹਾ, "ਪੁੱਤ, ਹੁਣ ਤੂੰ ਆਪ ਹੀ ਸਿਆਣੀ ਐ। ਲੋਕੀਂ ਮਾੜੀ ਜਿਹੀ ਗੱਲ ਦੀਆਂ ਕਿੰਨੀਆਂ ਹੀ ਗੱਲਾਂ ਬਣਾ ਲੈਂਦੇ ਨੇ। ਆਪਾਂ ਕਿਉਂ ਪੁੱਤ ਐਵੇਂ ਸੁਣੀਏ ਲੋਕਾਂ ਦੀਆਂ ਗੱਲਾਂ?" "ਕਿਉਂ ਗੱਲਾਂ ਬਣਾਉਂਦੇ ਨੇ ਲੋਕੀਂ ਮੰਮਾ, ਮੈਂ ਕੀ ਕੀਤਾ?" ਮਾਨਵੀ ਨੂੰ ਹੁਣ ਆਪਣੇ ਸ਼ੱਕ 'ਤੇ ਯਕੀਨ ਹੋਣ ਲੱਗਾ। ਉਸ ਨੂੰ ਲੱਗਾ ਮਾਂ ਨੂੰ ਉਸ 'ਤੇ ਤੇ ਸੁੱਖੀ ਬਾਰੇ ਕੁਝ ਨਾ ਕੁਝ ਪਤਾ ਲੱਗ ਗਿਆ। "ਪੁੱਤ, ਮੈਂ ਤੈਨੂੰ ਪਰਸੋਂ ਚੌਥੇ ਇੱਕ ਮੁੰਡੇ ਨਾਲ ਦੇਖਿਆ ਸੀ ਮੋਟਰਸਾਈਕਲ 'ਤੇ। ਭਲਾ ਕੌਣ ਸੀ ਉਹ ਮੁੰਡਾ? ਹੁਣ ਏਦਾਂ ਕਿਸੇ ਮੁੰਡੇ ਨਾਲ ਤੂੰ ਬਾਜ਼ਾਰ ਵਿੱਚ ਘੁੰਮੇਂਗੀ ਤਾਂ ਲੋਕੀਂ ਗੱਲਾਂ ਹੀ ਬਣਾਉਣਗੇ।" ਇਹ ਸੁਣ ਮਾਨਵੀ ਥੋੜ੍ਹਾ ਘਬਰਾ ਗਈ। ਉਸ ਦਾ ਸ਼ੱਕ ਸਹੀ ਨਿਕਲਿਆ। "ਮਾਂ, ਉਹ ਸੁੱਖੀ ਸੀ ਮੇਰਾ ਦੋਸਤ, ਉੱਥੇ ਹੀ ਸਕੂਲ ਵਿੱਚ ਪੜ੍ਹਾਉਂਦਾ। ਉਹ ਮੈਨੂੰ ਕੋਈ ਕੰਮ ਸੀ ਮਾਰਕੀਟ ਵਿੱਚ, ਮੈਨੂੰ ਤਾਂ ਮੈਨੂੰ ਉਹ ਮੋਟਰਸਾਈਕਲ 'ਤੇ ਲੈ ਗਿਆ ਸੀ। ਅੱਜ ਤੋਂ ਬਾਅਦ ਤੂੰ ਉਸ ਮੁੰਡੇ ਨਾਲ ਕੋਈ ਗੱਲ ਨਹੀਂ ਕਰਨੀ, ਤੈਨੂੰ ਮੇਰੀ ਸਹੁੰ।" ਉਸ ਦੀ ਮਾਂ ਗੱਲ ਖ਼ਤਮ ਕਰਕੇ ਉੱਠ ਕੇ ਜਾਣ ਹੀ ਲੱਗੀ ਤਾਂ ਮਾਨਵੀ ਨੇ ਮਾਂ ਨੂੰ ਇੱਕਦਮ ਰੋਕ ਕੇ ਘਬਰਾਈ ਹੋਈ ਆਵਾਜ਼ ਵਿੱਚ ਕਿਹਾ, "ਮਾਂ, ਚੰਗਾ ਐ ਮੁੰਡਾ, ਮੇਰੇ ਪਸੰਦ ਐ, ਵਿਆਹ ਕਰਵਾਉਣਾ ਮੈਂ ਉਹਦੇ ਨਾਲ। ਨਾਲੇ ਲੋਕਾਂ ਦਾ ਕੀ ਐ, ਐਵੇਂ ਹੀ ਗੱਲਾਂ ਬਣਾਉਂਦੇ ਰਹਿੰਦੇ ਨੇ।" ਇਹ ਸੁਣ ਉਸ ਦੀ ਮਾਂ ਫਿਰ ਤੋਂ ਗੁੱਸੇ ਵਿੱਚ ਆ ਗਈ, "ਕਰਵਾਨੀ ਆਂ ਤੇਰਾ ਵਿਆਹ ਉਹਦੇ ਨਾਲ, ਬੜੇ ਖੰਭ ਨਿਕਲ ਆਏ ਨੇ ਤੇਰੇ। ਆਖੇ ਚੰਗਾ ਮੁੰਡਾ ਐ। ਬਹਿ ਜਾ ਘਰ ਹੁਣ ਟਿਕ ਕੇ, ਕੋਈ ਲੋੜ ਨਹੀਂ ਹੁਣ ਤੋਂ ਸਕੂਲ ਜਾਣ ਦੀ। ਲੋਕਾਂ ਦੀਆਂ ਗੱਲਾਂ ਸੁਣ-ਸੁਣ ਮਰ ਜੂੰ ਮੈਂ ਤਾਂ, ਇਹ ਇੱਜ਼ਤ ਰਹਿ ਜੂ, ਆਖੇ ਵਿਆਹ।" ਬੂਹਾ ਬੰਦ ਕਰ ਮਾਨਵੀ ਦੀ ਮਾਂ ਕਮਰੇ 'ਚੋਂ ਬੁੜਬੁੜਾਉਂਦੀ ਬਾਹਰ ਨਿਕਲ ਆਈ।
ਉਹ ਕਿੰਨਾ ਹੀ ਚਿਰ ਬਾਹਰ ਹੀ ਮਾਨਵੀ ਨੂੰ ਬੋਲਦੀ ਰਹੀ। ਮਾਨਵੀ ਦੇ ਪਿਤਾ ਨੇ ਕਹਿ-ਕਹਿ ਕੇ ਉਸਦੀ ਮਾਂ ਨੂੰ ਮਸਾਂ ਚੁੱਪ ਕਰਵਾਇਆ। ਅਖੀਰ ਰਾਤ ਪਈ ਤੇ ਸਭ ਸੌਂ ਗਏ, ਪਰ ਮਾਨਵੀ ਜਾਗਦੀ ਰਹੀ। ਉਸਦੀ ਨੀਂਦ ਜਿਵੇਂ ਉਸ ਤੋਂ ਖ਼ਫ਼ਾ ਹੋ ਗਈ ਹੋਵੇ। ਖਾਣੇ ਦੀਆਂ ਦੋਵੇਂ ਪਲੇਟਾਂ ਉਵੇਂ ਮੇਜ਼ 'ਤੇ ਪਈਆਂ ਸੀ। ਭੁੱਖੀ ਭਾਣੀ ਮਾਨਵੀ ਬਿਨਾਂ ਅੱਖ ਝਪਕੇ ਦੀਵਾਰ 'ਤੇ ਲੱਗੀਆਂ ਤਸਵੀਰਾਂ ਵੱਲ ਦੇਖਦੀ ਰਹੀ। ਦੀਵਾਰ 'ਤੇ ਇੱਕ ਤਸਵੀਰ ਉਸਦੀ ਤੇ ਉਸਦੀ ਮਾਂ ਦੀ ਲੱਗੀ ਸੀ। ਉਹੀ ਮਾਂ ਜੋ ਹੁਣ ਉਸਨੂੰ ਕਿਸੇ ਦੁਸ਼ਮਣ ਤੋਂ ਘੱਟ ਨਹੀਂ ਸੀ ਲੱਗਦੀ। ਉਹੀ ਮਾਂ ਜਿਸਨੂੰ ਆਪਣੀ ਧੀ ਦੀ ਖੁਸ਼ੀ ਤੋਂ ਜ਼ਿਆਦਾ ਲੋਕਾਂ ਦੀਆਂ ਗੱਲਾਂ ਦਾ ਫਿਕਰ ਸੀ। ਇੱਦਾਂ ਹੀ ਸੋਚਦੇ-ਸੋਚਦੇ ਕੁਝ ਸਮੇਂ ਬਾਅਦ ਫਿਰ ਉਹ ਸੁੱਖੀ ਦੇ ਖ਼ਿਆਲਾਂ ਵਿੱਚ ਖੋ ਗਈ। ਸੁੱਖੀ ਨਾਲ ਮਾਨਵੀ ਦੀ ਮੁਲਾਕਾਤ ਕਾਲਜ ਟਾਈਮ ਵੇਲੇ ਹੋਈ ਸੀ। ਸੁੱਖੀ ਬ੍ਰਾਹਮਣਾਂ ਦਾ ਮੁੰਡਾ ਸੀ। ਮਾਨਵੀ ਤੇ ਸੁੱਖੀ ਨੇ ਇਕੱਠਿਆਂ ਹੀ ਬੀਏ ਕੀਤੀ। ਕਾਲਜ ਟਾਈਮ ਵਿੱਚ ਵੀ ਦੋਵਾਂ ਵਿੱਚ ਪਿਆਰ ਪੈ ਗਿਆ ਸੀ। ਸੁੱਖੀ ਚੰਗਾ ਮੁੰਡਾ ਸੀ। ਉਹ ਮਾਨਵੀ ਦੀ ਕੋਈ ਨਾ ਕੋਈ ਪ੍ਰੋਬਲਮ ਵਿੱਚ ਹਰ ਵਾਰ ਮਦਦ ਕਰਦਾ ਸੀ। ਸੁੱਖੀ ਨੂੰ ਸਕੂਲ ਵਿੱਚ ਪਹਿਲਾਂ ਨੌਕਰੀ ਮਿਲ ਗਈ ਅਤੇ ਸੁੱਖੀ ਦੀ ਹੀ ਮਦਦ ਨਾਲ ਬਾਅਦ ਵਿੱਚ ਮਾਨਵੀ ਨੂੰ ਉਸੇ ਸਕੂਲ ਨੌਕਰੀ ਮਿਲੀ ਸੀ। ਦੋਵਾਂ ਨੇ ਸੋਚਿਆ ਹੋਇਆ ਸੀ ਕਿ ਦੋਵੇਂ ਆਪਣੇ-ਆਪਣੇ ਘਰਦਿਆਂ ਨੂੰ ਮਨਾ ਕੇ ਵਿਆਹ ਕਰ ਲੈਣਗੇ। ਸੁੱਖੀ ਦੀ ਮਾਂ ਬਿਮਾਰ ਰਹਿੰਦੀ ਸੀ। ਉਸਦੀ ਮਾਂ ਦੀ ਹਾਲਤ ਦਿਨ ਬੇ ਦਿਨ ਵਿਗੜਦੀ ਜਾ ਰਹੀ ਸੀ। ਉਸਦੀ ਮਾਂ ਦੀ ਇੱਛਾ ਸੀ ਕਿ ਉਹ ਆਪਣੇ ਪੁੱਤ ਦਾ ਵਿਆਹ ਦੇਖ ਕੇ ਜਾਵੇ। ਇਸੇ ਕਰਕੇ ਸੁੱਖੀ ਨੂੰ ਵਿਆਹ ਦੀ ਥੋੜ੍ਹੀ ਕਾਹਲੀ ਸੀ। ਸੁੱਖੀ ਨੇ ਕਈ ਵਾਰ ਮਾਨਵੀ ਨੂੰ ਕਿਹਾ ਸੀ ਆਪਣੇ ਘਰ ਵਿਆਹ ਦੀ ਗੱਲ ਕਰਨ ਲਈ, ਪਰ ਡਰ ਦੀ ਮਾਰੀ ਮਾਨਵੀ ਇਹ ਗੱਲ ਕਰ ਨਹੀਂ ਪਾਉਂਦੀ ਸੀ। ਉੱਧਰ ਸੁੱਖੀ ਦੇ ਘਰ ਸਭ ਨੂੰ ਮਾਨਵੀ ਬਾਰੇ ਵਿੱਚ ਦੱਸ ਰੱਖਿਆ ਸੀ ਸੁੱਖੀ ਨੇ। ਅਤੇ ਇਸ ਗੱਲ ਲਈ ਸੁੱਖੀ ਦੇ ਘਰ ਵਾਲੇ ਰਾਜ਼ੀ ਵੀ ਸੀ। ਸੁੱਖੀ ਦੇ ਪਰਿਵਾਰ ਵਾਲਿਆਂ ਦੀ ਕੋਈ ਦਾਜ ਦੀ ਮੰਗ ਨਹੀਂ ਸੀ। ਬਸ ਗੱਲ ਸਾਰੀ ਅਟਕੀ ਹੋਈ ਸੀ ਮਾਨਵੀ ਦੇ ਘਰ ਵਾਲਿਆਂ 'ਤੇ। 4 ਦਿਨ ਇੱਦਾਂ ਹੀ ਬੀਤ ਗਏ। ਪਹਿਲੇ 2 ਦਿਨ ਮਾਨਵੀ ਨੂੰ ਤੇਜ਼ ਬੁਖਾਰ ਰਿਹਾ, ਨਾ ਹੀ ਉਸਨੇ ਕੁਝ ਖਾਧਾ। ਇਸ ਗੱਲੋਂ ਮਾਨਵੀ ਦੀ ਮਾਂ ਵੀ ਫਿਕਰ ਵਿੱਚ ਰਹਿਣ ਲੱਗੀ। 2 ਦਿਨ ਘਰ ਵਿੱਚ ਡਾਕਟਰ ਦਾ ਆਉਣਾ ਜਾਣਾ ਰਿਹਾ। ਮਾਨਵੀ ਦੀ ਮਾਂ ਨੇ ਇਸ ਵਾਰ ਥੋੜ੍ਹੀ ਨਰਮੀ ਵਰਤਣੀ ਸ਼ੁਰੂ ਕੀਤੀ, ਪਰ ਮਾਨਵੀ ਫਿਰ ਵੀ ਕੁਝ ਨਹੀਂ ਖਾ ਰਹੀ ਸੀ। ਅਖੀਰ ਹਾਰ ਕੇ ਉਸਦੀ ਮਾਂ ਨੂੰ ਮਾਨਵੀ ਦੇ ਵਿਆਹ ਵਾਲੀ ਗੱਲ 'ਤੇ ਗੌਰ ਕਰਨਾ ਹੀ ਪਿਆ। ਮਾਂ ਨੇ ਮਾਨਵੀ ਨੂੰ ਕਿਹਾ ਕਿ ਪਹਿਲਾਂ ਉਹ ਮੁੰਡੇ ਵਾਲਿਆਂ ਨੂੰ ਮਿਲੇਗੀ ਤੇ ਮੁੰਡੇ ਨੂੰ ਦੇਖੇਗੀ, ਫਿਰ ਗੱਲ ਅੱਗੇ ਤੋਰਾਂਗੇ। ਇਹ ਗੱਲ ਸੁਣ ਕਈ ਦਿਨਾਂ ਬਾਅਦ ਮਾਨਵੀ ਦੇ ਚਿਹਰੇ 'ਤੇ ਮੁਸਕਰਾਹਟ ਆਈ। ਮਾਂ ਦੇ ਦਿੱਤੇ ਇਸੇ ਦਿਲਾਸੇ ਦੇ ਕਾਰਨ ਮਾਨਵੀ ਨੇ ਰੋਟੀ ਖਾ ਵੀ ਲਈ। ਮਾਨਵੀ ਦੀ ਮਾਂ ਨੇ ਅਲਮਾਰੀ ਵਿੱਚੋਂ ਮਾਨਵੀ ਦਾ ਫੋਨ ਕੱਢਿਆ, ਮਾਨਵੀ ਨੂੰ ਕਿਹਾ, "ਲੈ ਦੱਸ ਕਿਹੜਾ ਨੰਬਰ ਆ ਮੁੰਡੇ ਦਾ, ਮੈਂ ਹੁਣੇ ਉਸ ਨਾਲ ਗੱਲ ਕਰਦੀ ਆਂ।" ਮਾਂ ਦੇ ਇਹ ਲਫ਼ਜ਼ ਸੁਣ ਮਾਨਵੀ ਹੋਰ ਖੁਸ਼ ਹੋਈ। ਮਾਨਵੀ ਨੇ ਉਸ ਮੁੰਡੇ ਦਾ ਨੰਬਰ ਦੱਸਿਆ ਤੇ ਉਸਦੀ ਮਾਂ ਨੇ ਮਾਨਵੀ ਦੇ ਸਾਹਮਣੇ ਹੀ ਉਸ ਮੁੰਡੇ ਨਾਲ ਗੱਲ ਕੀਤੀ ਤੇ ਵਿਆਹ ਲਈ ਰਾਜ਼ੀ ਹੋ ਗਈ। ਗੱਲ ਕਰਨ ਤੋਂ ਬਾਅਦ ਮਾਨਵੀ ਦਾ ਫੋਨ ਉਸਦੀ ਮਾਂ ਨੇ ਆਪਣੇ ਕੋਲ ਹੀ ਰੱਖ ਲਿਆ। ਕਈ ਦਿਨ ਇੱਦਾਂ ਲੰਘ ਗਏ। ਮਾਨਵੀ ਦੀ ਮਾਂ ਹਰ ਰੋਜ਼ ਮਾਨਵੀ ਨੂੰ ਦਿਲਾਸੇ ਦਿੰਦੀ ਕਿ ਛੇਤੀ ਵਿਆਹ ਕਰ ਦਿਆਂਗੇ ਤੇਰਾ ਉਸ ਨਾਲ। ਇੱਕ ਵਾਰ ਤਾਂ ਉਹਨਾਂ ਦੀ ਮੁੰਡੇ ਦੇ ਘਰ ਵਾਲਿਆਂ ਨਾਲ ਵੀ ਗੱਲ ਹੋਈ ਫ਼ੋਨ 'ਤੇ, ਉਦਾਂ ਹੀ ਸਭ ਤੈਅ ਹੋ ਗਿਆ ਸੀ। ਸੁੱਖੀ ਦੇ ਘਰ ਵਾਲੇ ਤਾਂ ਇੱਕ ਵਾਰ ਕਹਿਣ 'ਤੇ ਹੀ ਮੰਨ ਗਏ ਮਿਲਣ ਲਈ। ਮਾਨਵੀ ਹੁਣ ਫਿਰ ਤੋਂ ਦੁਬਾਰਾ ਖੁਸ਼ ਰਹਿਣ ਲੱਗੀ। ਉਸਦੀ ਮਾਂ ਵੀ ਉਸ ਨਾਲ ਹੁਣ ਪਿਆਰ ਨਾਲ ਪੇਸ਼ ਆਉਂਦੀ। ਪਰ ਮਾਨਵੀ ਨੂੰ ਫ਼ੋਨ ਨਹੀਂ ਮਿਲਿਆ। ਉਹ ਸੁੱਖੀ ਨਾਲ ਗੱਲ ਕਰਨਾ ਚਾਹੁੰਦੀ ਸੀ। ਉਹ ਫ਼ੋਨ ਹੁਣ ਉਸਦੀ ਮਾਂ ਕੋਲ ਹੀ ਰਹਿੰਦਾ ਸੀ ਹਮੇਸ਼ਾ। ਮਾਨਵੀ ਸਕੂਲ ਪੜ੍ਹਾਉਣ ਤੋਂ ਵੀ ਹਟ ਗਈ। ਘਰ ਦਾ ਸਾਰਾ ਕੰਮ ਕਰਦੀ ਅਤੇ ਉਸਦੀ ਮਾਂ ਨਾਲ ਕੰਮ ਵਿੱਚ ਹੱਥ ਵਟਾਉਂਦੀ। ਮਾਨਵੀ ਦੀ ਸੁੱਖੀ ਨਾਲ ਗੱਲ ਇੱਕ ਦੋ ਵਾਰ ਹੋਈ, ਉਹ ਵੀ ਮਾਨਵੀ ਦੀ ਸਹੇਲੀ ਦੇ ਫ਼ੋਨ ਤੋਂ ਕੀਤੀ ਸੀ ਉਸਨੇ, ਕਿਉਂਕਿ ਮਾਨਵੀ ਦਾ ਫ਼ੋਨ ਤਾਂ ਹਰ ਵੇਲੇ ਉਸਦੀ ਮਾਂ ਕੋਲ ਰਹਿੰਦਾ ਸੀ। 2 ਦਿਨ ਮਹੀਨੇ ਵਧੀਆ ਲੰਘੇ। ਮਾਨਵੀ ਵੀ ਖੁਸ਼ ਰਹਿੰਦੀ ਸੀ। ਪਰ ਰੱਬ ਨੂੰ ਕੁਝ ਹੋਰ ਮਨਜ਼ੂਰ ਸੀ। ਇੱਕ ਉਮੀਦ ਸੀ ਜੋ ਮਾਨਵੀ ਨੂੰ ਵਿਆਹ ਦੀ, ਉਹ ਉਦੋਂ ਹਮੇਸ਼ਾ ਲਈ ਖ਼ਤਮ ਹੋ ਗਈ, ਜਦੋਂ ਅਚਾਨਕ ਇੱਕ ਦਿਨ ਉਸਨੂੰ ਖ਼ਬਰ ਮਿਲੀ ਕਿ ਕੱਲ੍ਹ ਨੂੰ ਸੁੱਖੀ ਦਾ ਵਿਆਹ ਹੈ। ਇਹ ਖ਼ਬਰ ਸੁਣ ਮਾਨਵੀ ਨੂੰ ਪਹਿਲਾਂ ਤਾਂ ਯਕੀਨ ਨਹੀਂ ਹੋਇਆ, ਕਿਉਂਕਿ ਸੁੱਖੀ 'ਤੇ ਉਸਨੂੰ ਭਰੋਸਾ ਸੀ। ਹੋਵੇ ਵੀ ਕਿਉਂ ਨਾ, ਉਸ ਮੁੰਡੇ ਨੇ ਹਰ ਮੁਸੀਬਤ ਵੇਲੇ ਮਾਨਵੀ ਦਾ ਸਾਥ ਦਿੱਤਾ, ਹਮੇਸ਼ਾ ਉਸ ਨਾਲ ਖੜ੍ਹਿਆ ਹੈ। ਪਰ ਉਸ ਦਾ ਇਹ ਭਰੋਸਾ ਚੂਰ-ਚੂਰ ਹੋ ਗਿਆ, ਜਦੋਂ ਉਸਨੇ ਦੂਜੇ ਦਿਨ ਸੁੱਖੀ ਦੇ ਵਿਆਹ ਦੀਆਂ ਤਸਵੀਰਾਂ ਦੇਖੀਆਂ, ਜੋ ਉਸਦੀ ਸਹੇਲੀ ਨੇ ਉਸਨੂੰ ਦਿਖਾਈਆਂ। ਤਸਵੀਰਾਂ ਦੇਖ ਵੀ ਇੱਕ ਵਾਰ ਤਾਂ ਮਾਨਵੀ ਨੇ ਇਹ ਮੰਨਣ ਤੋਂ ਇਨਕਾਰ ਕਰ ਦਿੱਤਾ, ਪਰ ਤਸਵੀਰਾਂ ਝੂਠ ਥੋੜ੍ਹਾ ਬੋਲਦੀਆਂ। ਖੁਸ਼ੀਆਂ ਇੱਕ ਵਾਰ ਫਿਰ ਤੋਂ ਖੰਭ ਲਾ ਉੱਡ ਗਈਆਂ। ਹੁਣ ਮਾਨਵੀ ਤੇ ਸੁੱਖੀ ਦੇ ਇੱਕ ਹੋਣ ਦੇ ਰਾਹ ਹਮੇਸ਼ਾ ਲਈ ਖ਼ਤਮ ਹੋ ਗਏ। ਮਾਨਵੀ ਦੀ ਤਬੀਅਤ ਪਹਿਲਾਂ ਵਾਂਗ ਵਿਗੜ ਗਈ, ਪਰ ਮਾਨਵੀ ਦੀ ਮਾਂ ਹੁਣ ਖੁਸ਼-ਖੁਸ਼ ਰਹਿਣ ਲੱਗੀ। ਦਰਅਸਲ ਇਹ ਸਭ ਜੋ ਹੋਇਆ ਮਾਨਵੀ ਦੀ ਮਾਂ ਦਾ ਹੀ ਕੀਤਾ ਕਰਾਇਆ ਸੀ। ਉਹ ਨਹੀਂ ਚਾਹੁੰਦੀ ਸੀ ਕਿ ਇਹ ਰਿਸ਼ਤਾ ਹੋਵੇ, ਕਿਉਂਕਿ ਮਾਨਵੀ ਦੀ ਮਾਤਾ ਦੇ ਦਿਮਾਗ ਵਿੱਚ ਬਸ ਇਹ ਭਰਿਆ ਸੀ ਕਿ ਜੇ ਵਿਆਹ ਹੋਇਆ ਤਾਂ ਲੋਕਾਂ ਦੇ ਤਾਅਨੇ ਮਿਹਣੇ ਪੈਣਗੇ, ਕੋਈ ਕੁਝ ਕਹੂ, ਕੋਈ ਕੁਝ, ਨਾਲੇ ਉਹਨਾਂ ਦੀ ਤਾਂ ਜਾਤ ਵੀ ਹੋਰ ਐ ਤੇ ਜਾਤ ਹੋਰ ਐ। ਮਾਨਵੀ ਦੇ ਸਾਹਮਣੇ ਤਾਂ ਉਸਦੀ ਮਾਂ ਨੇ ਸੁੱਖੀ ਨਾਲ ਅਤੇ ਉਸਦੇ ਘਰ ਵਾਲਿਆਂ ਨਾਲ ਵਿਆਹ ਦੀ ਗੱਲ ਕੀਤੀ ਅਤੇ ਵਿਆਹ ਲਈ ਰਾਜ਼ੀ ਹੋ ਗਈ, ਪਰ ਉਸਦੇ ਪਿੱਠ ਪਿੱਛੇ ਸੁੱਖੀ ਨੂੰ ਫ਼ੋਨ ਕਰਕੇ ਕੁਝ ਹੋਰ ਕਹਿੰਦੀ ਰਹੀ। ਇਸ ਕਰਕੇ ਸੁੱਖੀ ਨੂੰ ਲੱਗਣ ਲੱਗਾ ਕਿ ਇਹ ਸਭ ਮਾਨਵੀ ਹੀ ਕਰਵਾ ਰਹੀ ਹੈ। ਸੁੱਖੀ ਵੀ ਕੀ ਕਰਦਾ, ਉਸਦੀ ਮਾਂ ਬਿਮਾਰ ਰਹਿੰਦੀ ਸੀ। ਉਸਦੀ ਮਾਂ ਨੂੰ ਸੁੱਖੀ ਦੇ ਵਿਆਹ ਦਾ ਵੀ ਫ਼ਿਕਰ ਸਤਾਈ ਜਾ ਰਿਹਾ ਸੀ। ਅਖੀਰ ਸੁੱਖੀ ਦੇ ਘਰ ਵਾਲੇ ਕਿੰਨਾ ਕੁ ਚਿਰ ਹੋਰ ਉਡੀਕ ਕਰਦੇ, ਉਹਨਾਂ ਵੱਲੋਂ ਤਾਂ ਕਦੋਂ ਦੀ ਹੀ ਹਾਂ ਸੀ। ਸੁੱਖੀ ਕਾਹਲੀ ਕਰ ਰਿਹਾ ਸੀ ਵਿਆਹ ਲਈ ਆਪਣੀ ਮਾਂ ਕਰਕੇ। ਮਾਨਵੀ ਦੀ ਮਾਂ ਉਸ ਨੂੰ ਓਨੇ ਹੀ ਲਾਰਿਆਂ ਵਿੱਚ ਰੱਖ ਰਹੀ ਸੀ ਅਤੇ ਆਖਿਰਕਾਰ ਇਨਕਾਰ ਹੀ ਕਰ ਦਿੱਤਾ ਰਿਸ਼ਤੇ ਲਈ ਉਸਦੇ ਪਰਿਵਾਰ ਵਾਲਿਆਂ ਨੂੰ। ਪਹਿਲਾਂ ਰਿਸ਼ਤੇ ਲਈ ਹਾਂ ਕਰਕੇ ਅਤੇ ਬਾਅਦ ਵਿੱਚ ਫਿਰ ਇਨਕਾਰ ਕਰਕੇ ਮਾਨਵੀ ਦੀ ਮਾਂ ਨੇ ਰਿਸ਼ਤਾ ਹਮੇਸ਼ਾ ਲਈ ਤੋੜਨ ਵਿੱਚ ਕੋਈ ਕਸਰ ਨਾ ਛੱਡੀ। ਮਾਨਵੀ ਨੂੰ ਇਸ ਗੱਲ ਦਾ ਕੋਈ ਅੰਦਾਜ਼ਾ ਨਹੀਂ ਸੀ ਕਿ ਇਹ ਸਭ ਉਸਦੀ ਮਾਂ ਦੁਆਰਾ ਕੀਤਾ ਗਿਆ ਹੈ। ਹਰ ਵਾਰ ਮੁਹੱਬਤ ਵਿੱਚ ਖੋਟ ਨਹੀਂ ਹੁੰਦੀ। ਲੋਕਾਂ ਦੇ ਤਾਅਨੇ ਮਿਹਣੇ ਰਿਸ਼ਤਿਆਂ ਨੂੰ ਖਾ ਜਾਂਦੇ ਨੇ। ਲੋਕਾਂ ਦੇ ਤਾਅਨੇ ਮਿਹਣਿਆਂ ਦਾ ਡਰ ਰਿਸ਼ਤਿਆਂ ਨੂੰ ਖਾ ਜਾਂਦਾ ਹੈ। ਪੁਰਾਣੀ ਸੋਚ ਜਾਂ ਛੋਟੀ ਸੋਚ, ਅਨਪੜ੍ਹਤਾ ਵੀ ਕਈ ਚੰਗੇ ਰਿਸ਼ਤਿਆਂ ਨੂੰ ਖਾ ਜਾਂਦੇ ਨੇ। ਤੇ ਸਭ ਤੋਂ ਵੱਡੀ ਗੱਲ, ਇਹ ਜਾਤ ਪਾਤ ਵੀ ਟਿੱਡਿਆਂ ਤੋਂ ਘੱਟ ਨਹੀਂ ਹਨ। ਕਿੰਨੇ ਹੀ ਰਿਸ਼ਤਿਆਂ ਨੂੰ ਇਹ ਵੀ ਖਾ ਜਾਂਦੀਆਂ ਨੇ। ਜੇ ਤੁਹਾਨੂੰ ਸਾਡੀਆਂ ਕਹਾਣੀਆਂ ਚੰਗੀਆਂ ਲੱਗਦੀਆਂ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।